ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ ਮਹਾਰਾਜ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਅੱਜ ਉਹਨਾਂ ਦੀ ਬਦੌਲਤ ਹੈ ਕਿ ਸਾਡੇ ਸਾਰੇ ਜਿੱਥੇ ਕਿਤੇ ਵੀ ਅਸੀਂ ਬੈਠੇ ਹਾਂ, ਵੱਖ-ਵੱਖ ਧਰਮਾਂ ਦੇ ਅਸੀਂ ਲੋਕ, ਜੇ ਅੱਜ ਅਸੀਂ ਆਪਣੇ ਧਰਮਾਂ ਨੂੰ ਮੰਨਦੇ ਹਾਂ, ਅੱਜ ਅਸੀਂ ਆਪਣੇ ਇਸ਼ਟ ਨੂੰ ਮੰਨਦੇ ਹਾਂ, ਤਾਂ ਇਹ ਸਿਰਫ ਕੁਰਬਾਨੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ ਦੀ, ਭਾਈ ਦਿਆਲਾ ਜੀ ਦੀ। ਚਾਂਦਨੀ ਚੌਂਕ ਦੇ ਵਿੱਚ ਜਦੋਂ ਭਾਈ ਮਤੀ ਦਾਸ ਜੀ ਨੂੰ ਕੋਤਵਾਲੀ ਦੇ ਵਿੱਚ ਦੋਨੋਂ ਬਾਹਾਂ ਜਕੜ ਕੇ ਉੱਤੋਂ ਆਰੇ ਨਾਲ ਐ ਚੀਰ ਦਿੱਤਾ ਗਿਆ ਸੀ, ਸੈਂਟਰ ਚੋਂ ਐ ਗੱਭ ਚੋਂ ਚੀਰਤਾ ਸੀ, ਉਸ ਵਕਤ ਵੀ ਉਹ ਅਡੋਲ ਰਹੇ, ਬਾਣੀ ਦਾ ਜਾਪ ਕਰਦੇ ਰਹੇ। ਇੱਕੋ ਹੀ ਉਹਨਾਂ ਨੇ ਸ਼ਰਤ ਰੱਖੀ ਕਿ ਸਾਡੀਆਂ ਜਿਹੜੀਆਂ ਅੱਖਾਂ ਨੇ ਉਹ ਸਾਡੇ ਗੁਰੂ ਕੰਨੀ ਹੋਣ, ਅਸੀਂ ਗੁਰੂ ਨੂੰ ਦੇਖਦੇ ਹੋਈਏ। ਭਾਈ ਸਤੀ ਦਾਸ ਜੀ ਲੋਗਣਾ ਬੰਨ੍ਹ ਕੇ ਪੂਰੇ ਪਿੰਡੇ ਦੇ ਉੱਤੇ ਤੇਲ ਦੇ ਵਿੱਚ ਭਿਉਂ ਕੇ ਜਿਉਂਦਿਆਂ ਨੂੰ ਅੱਗ ਲਗਾ ਦਿੱਤੀ। ਤੁਸੀਂ ਦੇਖੋ ਕਿੱਡੀ ਵੱਡੀ ਤਸ਼ੱਦਦ, ਔਰ ਇੱਕੋ ਹੀ ਸ਼ਰਤ ਕਿ ਅੱਖਾਂ ਗੁਰੂ ਕੰਨੀ ਹੋਣੀ ਚਾਹੀਦੀਆਂ। ਭਾਈ ਦਿਆਲਾ ਜੀ ਦੇਗ 'ਚ ਬਿਠਾ ਕੇ ਪੂਰੀ ਦੇਗ ਪਾਣੀ ਨਾਲ ਭਰ ਕੇ ਔਰ ਉਬਾਲ ਦਿੱਤੇ ਗਏ ਜਿਉਂਦੇ ਹੀ, ਔਰ ਸ਼ਰਤ ਇੱਕੋ ਕਿ ਅੱਖਾਂ ਗੁਰੂ ਕੰਨੀ ਚਾਹੀਦੀਆਂ ਨੇ। ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਨੂੰ ਕਿਹਾ ਗਿਆ ਜਾਂ ਤਾਂ ਦੀਨ ਕਬੂਲ ਲਓ, ਨਹੀਂ ਫਿਰ ਸ਼ਹਾਦਤ ਦੇਣ ਨੂੰ ਤਿਆਰ ਰਹੋ। ਮਹਾਰਾਜ ਨੇ ਜਦੋਂ ਕਸ਼ਮੀਰੀ ਪੰਡਿਤ ਚੱਲ ਕੇ ਆਏ ਆਪਣੇ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਅੰਦਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਦੋਂ ਆ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਸਾਨੂੰ ਇੱਕ ਐਸਾ ਅੱਗੇ ਸਾਡੇ ਰਹਿਬਰ ਚਾਹੀਦਾ, ਗੁਰੂ ਚਾਹੀਦਾ ਜਿਹੜਾ ਅਗਵਾਈ ਕਰ ਸਕੇ, ਜਿਹੜਾ ਅੱਗੇ ਹੋ ਕੇ ਇਸ ਅੱਜ ਸਾਡੇ ਧਰਮ ਨੂੰ ਬਚਾ ਸਕੇ, ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਜਦੋਂ ਔਰੰਗਜ਼ੇਬ ਨੇ ਹੁਕਮ ਦਿੱਤਾ ਕਿ ਸੀਸ ਨੂੰ ਧੜ ਤੋਂ ਅਲੱਗ ਕਰ ਦਿਓ, ਤਾਂ ਚਾਂਦਨੀ ਚੌਂਕ ਦੇ ਵਿੱਚ ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਹੈ, ਉੱਥੇ ਸ਼ਹਾਦਤ ਹੋਈ ਮਹਾਰਾਜ ਦੀ। ਮਹਾਰਾਜ ਦਾ ਸੀਸ ਲੈ ਕੇ ਭਾਈ ਜੈਤਾ ਜੀ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ, ਹਨੇਰੀਆਂ ਝੱਖੜਾਂ 'ਚ ਦੀ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਪਹੁੰਚੇ। ਭਾਈ ਲੱਖੀ ਸ਼ਾਹ ਬੰਜਾਰਾ ਜੀ ਨੇ ਮਹਾਰਾਜ ਦੇ ਪਿੱਛੇ ਧੜ ਨੂੰ, ਸਰੀਰ ਨੂੰ, ਉਹਨਾਂ ਨੂੰ ਆਪਣੇ ਉਸ ਸਥਾਨ ਤੇ ਲਿਜਾ ਕੇ ਜਿੱਥੇ ਅੱਜ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਸੁਸ਼ੋਭਿਤ ਹੈ, ਉੱਥੇ ਲਿਜਾ ਕੇ ਆਪਣੇ ਘਰ ਦੇ ਅੰਦਰ ਹੀ ਆਪਣੇ ਪੂਰੇ ਘਰ ਘਰ ਨੂੰ ਹੀ ਉਹ ਅਗਨ ਭੇਟ ਕਰਕੇ ਮਹਾਰਾਜ ਦੇ ਸਰੀਰ ਦਾ ਸੰਸਕਾਰ ਕੀਤਾ।
ਔਰ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਤਾਂ ਅੱਜ ਸਾਨੂੰ ਸਾਰਿਆਂ ਨੂੰ ਇਹ ਸਾਡੇ ਸਿਰ ਤੇ ਜਿਹੜੀ ਪਗੜੀ ਹੈ, ਜੇ ਅੱਜ ਭਾਰਤ ਦੇ ਸਿਰ ਤੇ ਸਾਡੀ ਪਗੜੀ ਸਲਾਮਤ ਹੈ ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਦੌਲਤ ਅੱਜ ਇਹ, ਇਹ ਸਲਾਮਤ ਹੈ। ਔਰ ਪੰਜਾਬ ਸਰਕਾਰ ਨੇ, ਜਿਹੜੀ ਕਿ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਚੱਲ ਰਹੀ ਹੈ, punjab ਸਰਕਾਰ ਨੇ ਇੱਕ ਨਿਮਾਣਾ ਜਿਹਾ ਉਪਰਾਲਾ ਕੀਤਾ ਹੈ ਔਰ ਇਸ ਉਪਰਾਲੇ ਦੇ ਵਿੱਚ ਮਰਿਆਦਾ ਦਾ ਪੂਰਾ ਧਿਆਨ ਰੱਖਿਆ ਜਾ ਸਕੇ, ਹਰ ਚੀਜ਼ ਦਾ ਧਿਆਨ ਰੱਖਿਆ ਜਾ ਸਕੇ। ਉਸ ਕਰਕੇ ਸਾਰੇ ਜਿੰਨੇ ਸਾਡੇ ਸੰਤ ਮਹਾਂਪੁਰਖ, ਸਾਡੇ ਧਾਰਮਿਕ ਜਿੰਨੇ ਸਾਡੇ ਰਹਿਬਰ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਤੇ ਆਪਣਾ ਮੁੱਖ ਮੰਤਰੀ ਸਾਹਿਬ ਦੇ ਗ੍ਰਹਿ ਵਿਖੇ ਮਤਲਬ ਕਿ ਪੂਰੀ ਸ਼ਰਧਾ ਦੇ ਨਾਲ ਸਿਰ ਝੁਕਾ ਕੇ ਉਹਨਾਂ ਨੂੰ ਉੱਥੇ ਨਿਮੰਤਰਣ ਦੇ ਕੇ ਬੁਲਾਇਆ ਗਿਆ ਤੇ ਉਹਨਾਂ ਤੋਂ ਆਦੇਸ਼ ਦਿੱਤੇ ਗਏ ਵੀ ਦੱਸੋ ਆਪਾਂ ਇਹ ਸਮਾਗਮ ਕਿਹੋ ਜਿਹੇ ਕਰਨੇ ਚਾਹੀਦੇ ਨੇ। ਤੇ ਜਿਹੜੀਆਂ ਸਾਡੇ ਜਿੰਨੇ ਸੰਤ ਮਹਾਂਪੁਰਖ ਸੀ, ਜੋ ਇੱਕ ਪੈਨਲ ਬਣਿਆ ਜਿਹਦੇ 'ਚ ਪੰਜ ਧਾਰਮਿਕ ਸਾਡੀਆਂ ਸ਼ਖਸੀਅਤਾਂ, ਤਿੰਨ ਸਾਡੀਆਂ ਉਹ ਸ਼ਖਸੀਅਤਾਂ ਸੀ ਜਿਹੜੀਆਂ ਸਿੱਖ ਹਿਸਟਰੀ ਹਿਸਟੋਰੀਅਨ ਸੀ, ਉਹਨਾਂ ਦਾ ਪੈਨਲ ਬਣਾ ਕੇ ਜੋ ਉਹਨਾਂ ਨੇ ਫਿਰ ਮਤਲਬ ਕਿ ਆਪਣਾ ਫੈਸਲਾ ਕੀਤਾ ਵੀ ਇਸ ਤਰ੍ਹਾਂ ਨਾਲ ਆਪਾਂ ਨੂੰ ਇਹ ਰਾਜ ਪੱਧਰੀ ਸਮਾਗਮ ਮਨਾਉਣੇ ਚਾਹੀਦੇ ਨੇ, ਤਾਂ ਉਸ ਦੇ ਚੱਲਦੇ ਹੋਏ punjab ਦੇ ਜਿੰਨੇ ਤੇਈ ਦੇ ਤੇਈ ਜ਼ਿਲ੍ਹੇ ਨੇ, ਇਹਨਾਂ ਤੇਈ ਜ਼ਿਲ੍ਹਿਆਂ ਦੇ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ ਦੇ ਉੱਤੇ, ਤਾਂ ਜੋ ਸਾਡੀ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ ਇਹ ਸਾਊਂਡ ਐਂਡ ਲਾਈਟ ਸ਼ੋਅ ਦੇਖ ਕੇ ਸਾਡੇ ਬੱਚਿਆਂ ਨੂੰ ਹੋਰ ਅੱਗੇ ਨੂੰ ਸਾਡੇ ਵਿਰਸੇ ਦੇ, ਸਾਡੀ ਵਿਰਾਸਤ ਦੀ ਔਰ ਸਾਡੇ ਗੁਰੂਆਂ ਦੀ ਕੁਰਬਾਨੀ ਬਾਰੇ ਪਤਾ ਲੱਗ ਸਕੇ, ਇਹ ਸਾਰਾ ਦਰਸਾਇਆ ਗਿਆ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੀ ਇਸ ਪਵਿੱਤਰ ਧਰਤੀ ਦੇ ਉੱਤੇ ਅੱਜ ਤੁਸੀਂ ਜਿੱਥੇ ਇਕੱਤਰਿਤ ਹੋਏ, ਅੱਜ ਉਰੇ ਸਾਊਂਡ ਐਂਡ ਲਾਈਟ ਸ਼ੋਅ ਹੋ ਰਿਹਾ ਔਰ ਉਰੇ ਪਹਿਲਾਂ ਕੀਰਤਨ ਸਮਾਗਮ ਹੋਣਾ, ਫਿਰ ਸਾਊਂਡ ਐਂਡ ਲਾਈਟ ਸ਼ੋਅ ਹੋਣਾ। ਪੂਰੇ ਜ਼ਿਲ੍ਹੇ ਦੇ ਵਿੱਚੋਂ ਅੱਜ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਸਾਡੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਸਾਹਿਬ ਸਰਦਾਰ ਲਖਵੀਰ ਸਿੰਘ ਜੀ ਰਾਏ ਸਾਹਿਬ ਖੜੇ ਨੇ, ਸਾਡੇ ਅਮਲੋਹ ਤੋਂ ਐਮਐਲਏ ਸਾਹਿਬ ਸਰਦਾਰ ਗੁਰਿੰਦਰ ਸਿੰਘ ਜੀ ਗੈਰੀ ਵੜਿੰਗ ਸਾਹਿਬ ਖੜੇ ਨੇ, ਬਸੀ ਪਠਾਣਾ ਤੋਂ ਸਾਡੇ ਐਮਐਲਏ ਸਾਹਿਬ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ ਖੜੇ ਨੇ, ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਸੋਨਾ ਠਿੰਡ ਜੀ ਖੜੇ ਨੇ, ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਜੀ ਤੇ ਸਾਰੇ ਸਾਡੇ ਜਿੰਨੇ ਪ੍ਰਸ਼ਾਸਨ, ਸਾਡੀ ਸਾਰੀ ਟੀਮ ਜਿਨ੍ਹਾਂ ਨੇ ਉਪਰਾਲਾ ਕੀਤਾ। ਔਰ ਇਹ ਅੱਜ ਜੋ ਸਾਊਂਡ ਐਂਡ ਲਾਈਟ ਸ਼ੋਅ ਹੋ ਰਿਹਾ, ਇਹਦੇ ਵਿੱਚ ਅੱਜ ਬੱਚੇ, ਸਕੂਲ ਦੇ ਬੱਚੇ ਵਲੰਟਰਲੀ ਤੌਰ ਤੇ ਆਪ ਮੁਹਾਰੇ ਤੇ ਸੰਗਤ ਪਿੰਡਾਂ ਚੋਂ, ਸ਼ਹਿਰਾਂ ਚੋਂ ਆਪ ਮੁਹਾਰੇ ਚੱਲ ਕੇ ਅੱਜ ਉਰੇ ਪਹੁੰਚੀ ਹੈ। ਔਰ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਦੇ ਨੇ, ਅੱਜ ਸੰਗਤ ਉਹ ਇਕੱਠ ਦੇ ਰੂਪ 'ਚ ਪਹੁੰਚੀ ਹੈ। ਔਰ ਇਹ ਜਿਹੜਾ ਸਾਊਂਡ ਐਂਡ ਲਾਈਟ ਸ਼ੋਅ ਜਿਹੜਾ ਦੇਖਣਗੇ, ਉਸ ਤੋਂ ਬਾਅਦ ਚੋਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਅੱਜ ਸਾਨੂੰ ਵੀ ਨਹੀਂ ਪਤਾ ਹੋਣੀਆਂ ਕਿ ਸਾਡੇ ਗੁਰੂ ਸਾਹਿਬ ਨੇ ਆਹ ਕੁਝ ਵੀ ਝੱਲਿਆ ਸਾਡੇ ਪਿੱਛੇ। ਤਾਂ ਅੱਜ ਇਸ ਸਾਊਂਡ ਐਂਡ ਲਾਈਟ ਸ਼ੋਅ ਦੇ ਮਾਧਿਅਮ ਦੇ ਨਾਲ ਸਾਡੇ ਬੱਚਿਆਂ ਤੱਕ, ਸਾਡੀ ਆਉਣ ਵਾਲੀ ਜਨਰੇਸ਼ਨ ਤੱਕ ਇੱਕ ਬਹੁਤ ਵੱਡਾ ਸੁਨੇਹਾ ਜਾਊਗਾ।
ਮੰਤਰੀ ਸਾਹਿਬ, ਜਿਸ ਤਰ੍ਹਾਂ ਤੁਸੀਂ ਸਿਆਸਤ ਤੋਂ ਉੱਪਰ ਉੱਠ ਕੇ ਸਾਰੇ ਸੂਬਿਆਂ ਦੇ ਮੁੱਖ ਮੰਤਰੀ ਨੂੰ ਨਿੱਜੀ ਤੌਰ ਤੇ ਨਿਮੰਤਰਣ ਦੇ ਕੇ ਆਏ ਹੋ, ਪੀਐਮ ਲੈਵਲ ਤੱਕ ਜਿਹੜਾ ਇਨਵੀਟੇਸ਼ਨ ਗਿਆ, ਉਹਨਾਂ ਦਾ ਕੀ ਰਿਐਕਸ਼ਨ ਹੈ ਅੱਜ ਫਿਰ ਉਪਰਾਲੇ ਨੂੰ ਲੈ ਕੇ?
ਦੇਖੋ, ਸਾਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮ ਸੀ ਕਿ ਸ਼ਰਧਾ ਦੇ ਨਾਲ ਸਾਰੇ ਭਾਰਤ ਤੇ ਜਿੰਨੇ ਅਠਾਈ ਸੂਬੇ ਨੇ, ਅਠਾਈ ਸੂਬਿਆਂ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬਾਨਾਂ ਨੂੰ ਤੁਸੀਂ ਜਾ ਕੇ ਨਿਮੰਤਰਣ ਦੇਣਾ, ਔਰ ਜਿਹਦੇ ਤਹਿਤ ਸਾਡੇ ਕੰਸਰਨਡ ਦੋ ਦੋ ਕੈਬਨਿਟ ਮਿਨਿਸਟਰ ਸਾਹਿਬਾਨਾਂ ਦੀ ਡਿਊਟੀ ਲਗਾਈ ਗਈ ਸੀ, ਔਰ ਸਾਰੇ ਜਾ ਕੇ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਸਾਹਿਬ ਨੂੰ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਹੋਣ ਜਾ ਰਿਹਾ ਰਾਜ ਪੱਧਰੀ ਸਮਾਗਮ, ਉਹਦੇ ਵਿੱਚ ਮਤਲਬ ਨਤਮਸਤਕ ਹੋਣ ਲਈ ਗੁਰੂ ਸਾਹਿਬ ਦੇ ਅੱਗੇ ਤਾਂ ਅਸੀਂ ਸਾਰਿਆਂ ਨੂੰ ਸੁਨੇਹਾ ਦੇ ਕੇ ਆਏ ਹਾਂ, ਨਿੱਘਾ ਸੁਨੇਹਾ ਦੇ ਕੇ ਆਏ ਹਾਂ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸਾਡੇ ਡਿਗਨੇਟਰੀਜ਼ ਨੇ, ਅਸੀਂ ਸਾਰਿਆਂ ਨੂੰ ਜਾਣੀ ਕਿ ਉੱਥੇ ਸੁਨੇਹੇ ਦਿੱਤੇ ਨੇ। ਬਾਕੀ ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਸਾਡੇ ਸਤਿਕਾਰਯੋਗ ਜਿੱਥੇ ਵੀ ਗੁਰੂ ਸਾਹਿਬ ਨੂੰ ਮੰਨਣ ਵਾਲੀ ਸੰਗਤ ਬੈਠੀ ਹੈ, ਸਾਰੇ ਜਣੇ ਵੱਧ ਚੜ੍ਹ ਕੇ ਆਪਣੇ ਪਰਿਵਾਰਾਂ ਨੂੰ ਲੈ ਕੇ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਪਹੁੰਚੋ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ ਮਹਾਰਾਜ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਅੱਜ ਉਹਨਾਂ ਦੀ ਬਦੌਲਤ ਹੈ ਕਿ ਸਾਡੇ ਸਾਰੇ ਜਿੱਥੇ ਕਿਤੇ ਵੀ ਅਸੀਂ ਬੈਠੇ ਹਾਂ, ਵੱਖ-ਵੱਖ ਧਰਮਾਂ ਦੇ ਅਸੀਂ ਲੋਕ, ਜੇ ਅੱਜ ਅਸੀਂ ਆਪਣੇ ਧਰਮਾਂ ਨੂੰ ਮੰਨਦੇ ਹਾਂ, ਅੱਜ ਅਸੀਂ ਆਪਣੇ ਇਸ਼ਟ ਨੂੰ ਮੰਨਦੇ ਹਾਂ, ਤਾਂ ਇਹ ਸਿਰਫ ਕੁਰਬਾਨੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਦਾਸ ਜੀ ਦੀ, ਭਾਈ ਦਿਆਲਾ ਜੀ ਦੀ। ਚਾਂਦਨੀ ਚੌਂਕ ਦੇ ਵਿੱਚ ਜਦੋਂ ਭਾਈ ਮਤੀ ਦਾਸ ਜੀ ਨੂੰ ਕੋਤਵਾਲੀ ਦੇ ਵਿੱਚ ਦੋਨੋਂ ਬਾਹਾਂ ਜਕੜ ਕੇ ਉੱਤੋਂ ਆਰੇ ਨਾਲ ਐ ਚੀਰ ਦਿੱਤਾ ਗਿਆ ਸੀ, ਸੈਂਟਰ ਚੋਂ ਐ ਗੱਭ ਚੋਂ ਚੀਰਤਾ ਸੀ, ਉਸ ਵਕਤ ਵੀ ਉਹ ਅਡੋਲ ਰਹੇ, ਬਾਣੀ ਦਾ ਜਾਪ ਕਰਦੇ ਰਹੇ। ਇੱਕੋ ਹੀ ਉਹਨਾਂ ਨੇ ਸ਼ਰਤ ਰੱਖੀ ਕਿ ਸਾਡੀਆਂ ਜਿਹੜੀਆਂ ਅੱਖਾਂ ਨੇ ਉਹ ਸਾਡੇ ਗੁਰੂ ਕੰਨੀ ਹੋਣ, ਅਸੀਂ ਗੁਰੂ ਨੂੰ ਦੇਖਦੇ ਹੋਈਏ। ਭਾਈ ਸਤੀ ਦਾਸ ਜੀ ਲੋਗਣਾ ਬੰਨ੍ਹ ਕੇ ਪੂਰੇ ਪਿੰਡੇ ਦੇ ਉੱਤੇ ਤੇਲ ਦੇ ਵਿੱਚ ਭਿਉਂ ਕੇ ਜਿਉਂਦਿਆਂ ਨੂੰ ਅੱਗ ਲਗਾ ਦਿੱਤੀ।
ਤੁਸੀਂ ਦੇਖੋ ਕਿੱਡੀ ਵੱਡੀ ਤਸ਼ੱਦਦ ਔਰ ਇੱਕੋ ਹੀ ਸ਼ਰਤ ਕਿ ਅੱਖਾਂ ਗੁਰੂ ਕੰਨੀ ਹੋਣੀ ਚਾਹੀਦੀਆਂ। ਭਾਈ ਦਿਆਲਾ ਜੀ ਦੇਗ 'ਚ ਬਿਠਾ ਕੇ, ਪੂਰੀ ਦੇਗ ਪਾਣੀ ਨਾਲ ਭਰ ਕੇ ਔਰ ਉਬਾਲ ਦਿੱਤੇ ਗਏ ਜਿਉਂਦੇ ਹੀ, ਔਰ ਸ਼ਰਤ ਇੱਕੋ ਕਿ ਅੱਖਾਂ ਗੁਰੂ ਕੰਨੀ ਚਾਹੀਦੀਆਂ ਨੇ। ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਨੂੰ ਕਿਹਾ ਗਿਆ ਜਾਂ ਤਾਂ ਦੀਨ ਕਬੂਲ ਲਓ, ਨਹੀਂ ਫਿਰ ਸ਼ਹਾਦਤ ਦੇਣ ਨੂੰ ਤਿਆਰ ਰਹੋ। ਮਹਾਰਾਜ ਨੇ ਜਦੋਂ ਕਸ਼ਮੀਰੀ ਪੰਡਿਤ ਚੱਲ ਕੇ ਆਏ ਆਪਣੇ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਅੰਦਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਦੋਂ ਆ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਸਾਨੂੰ ਇੱਕ ਐਸਾ ਅੱਗੇ ਸਾਡੇ ਰਹਿਬਰ ਚਾਹੀਦਾ, ਗੁਰੂ ਚਾਹੀਦਾ, ਜਿਹੜਾ ਅਗਵਾਈ ਕਰ ਸਕੇ, ਜਿਹੜਾ ਅੱਗੇ ਹੋ ਕੇ ਇਸ ਅੱਜ ਸਾਡੇ ਧਰਮ ਨੂੰ ਬਚਾ ਸਕੇ, ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਜਦੋਂ ਔਰੰਗਜ਼ੇਬ ਨੇ ਹੁਕਮ ਦਿੱਤਾ ਕਿ ਸੀਸ ਨੂੰ ਧੜ ਤੋਂ ਅਲੱਗ ਕਰ ਦਿਓ, ਤਾਂ ਚਾਂਦਨੀ ਚੌਂਕ ਦੇ ਵਿੱਚ ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਹੈ, ਉੱਥੇ ਸ਼ਹਾਦਤ ਹੋਈ ਮਹਾਰਾਜ ਦੀ। ਮਹਾਰਾਜ ਦਾ ਸੀਸ ਲੈ ਕੇ ਭਾਈ ਜੈਤਾ ਜੀ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ, ਹਨੇਰੀਆਂ ਝੱਖੜਾਂ 'ਚ ਦੀ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਪਹੁੰਚੇ। ਭਾਈ ਲੱਖੀ ਸ਼ਾਹ ਬੰਜਾਰਾ ਜੀ ਨੇ ਮਹਾਰਾਜ ਦੇ ਪਿੱਛੇ ਧੜ ਨੂੰ, ਸਰੀਰ ਨੂੰ ਉਹਨਾਂ ਨੂੰ ਆਪਣੇ ਉਸ ਸਥਾਨ ਤੇ ਲਿਜਾ ਕੇ, ਜਿੱਥੇ ਅੱਜ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਸੁਸ਼ੋਭਿਤ ਹੈ, ਉੱਥੇ ਲਿਜਾ ਕੇ ਆਪਣੇ ਘਰ ਦੇ ਅੰਦਰ ਹੀ ਆਪਣੇ ਪੂਰੇ ਘਰ ਘਰ ਨੂੰ ਹੀ ਉਹ ਅਗਨ ਭੇਟ ਕਰਕੇ ਮਹਾਰਾਜ ਦੇ ਸਰੀਰ ਦਾ ਸੰਸਕਾਰ ਕੀਤਾ। ਔਰ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਤਾਂ ਅੱਜ ਸਾਨੂੰ ਸਾਰਿਆਂ ਨੂੰ ਇਹ ਸਾਡੇ ਸਿਰ ਤੇ ਜਿਹੜੀ ਪਗੜੀ ਹੈ, ਜੇ ਅੱਜ ਭਾਰਤ ਦੇ ਸਿਰ ਤੇ ਸਾਡੀ ਪਗੜੀ ਸਲਾਮਤ ਹੈ ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਦੌਲਤ ਅੱਜ ਇਹ ਇਹ ਸਲਾਮਤ ਹੈ। ਔਰ ਪੰਜਾਬ ਸਰਕਾਰ ਨੇ, ਜਿਹੜੀ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਚੱਲ ਰਹੀ ਹੈ, ਪੰਜਾਬ ਸਰਕਾਰ ਨੇ ਇੱਕ ਨਿਮਾਣਾ ਜਿਹਾ ਉਪਰਾਲਾ ਕੀਤਾ ਹੈ ਔਰ ਇਸ ਉਪਰਾਲੇ ਦੇ ਵਿੱਚ ਮਰਿਆਦਾ ਦਾ ਪੂਰਾ ਧਿਆਨ ਰੱਖਿਆ ਜਾ ਸਕੇ, ਹਰ ਚੀਜ਼ ਦਾ ਧਿਆਨ ਰੱਖਿਆ ਜਾ ਸਕੇ, ਉਸ ਕਰਕੇ ਸਾਰੇ ਜਿੰਨੇ ਸਾਡੇ ਸੰਤ ਮਹਾਂਪੁਰਖ, ਸਾਡੇ ਧਾਰਮਿਕ ਜਿੰਨੇ ਸਾਡੇ ਰਹਿਬਰ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਤੇ ਆਪਣਾ ਮੁੱਖ ਮੰਤਰੀ ਸਾਹਿਬ ਦੇ ਗ੍ਰਹਿ ਵਿਖੇ ਮਤਲਬ ਕਿ ਪੂਰੀ ਸ਼ਰਧਾ ਦੇ ਨਾਲ ਸਿਰ ਝੁਕਾ ਕੇ ਉਹਨਾਂ ਨੂੰ ਉੱਥੇ ਨਿਮੰਤਰਣ ਦੇ ਕੇ ਬੁਲਾਇਆ ਗਿਆ ਤੇ ਉਹਨਾਂ ਤੋਂ ਆਦੇਸ਼ ਲਿੱਤੇ ਗਏ ਵੀ ਦੱਸੋ ਆਪਾਂ ਇਹ ਸਮਾਗਮ ਕਿਹੋ ਜਿਹੇ ਕਰਨੇ ਚਾਹੀਦੇ ਨੇ। ਤੇ ਜਿਹੜੀਆਂ ਸਾਡੇ ਜਿੰਨੇ ਸੰਤ ਮਹਾਂਪੁਰਖ ਸੀ, ਜੋ ਇੱਕ ਪੈਨਲ ਬਣਿਆ ਜਿਹਦੇ 'ਚ ਪੰਜ ਧਾਰਮਿਕ ਸਾਡੀਆਂ ਸ਼ਖਸੀਅਤਾਂ, ਤਿੰਨ ਸਾਡੀਆਂ ਉਹ ਸ਼ਖਸੀਅਤਾਂ ਸੀ ਜਿਹੜੀਆਂ ਸਿੱਖ ਹਿਸਟਰੀ ਹਿਸਟੋਰੀਅਨ ਸੀ, ਉਹਨਾਂ ਦਾ ਪੈਨਲ ਬਣਾ ਕੇ ਜੋ ਉਹਨਾਂ ਨੇ ਫਿਰ ਮਤਲਬ ਕਿ ਆਪਣਾ ਫੈਸਲਾ ਕੀਤਾ ਵੀ ਇਸ ਤਰ੍ਹਾਂ ਨਾਲ ਆਪਾਂ ਨੂੰ ਇਹ ਰਾਜ ਪੱਧਰੀ ਸਮਾਗਮ ਮਨਾਉਣੇ ਚਾਹੀਦੇ ਨੇ। ਤਾਂ ਉਸ ਦੇ ਚੱਲਦੇ ਹੋਏ punjab ਦੇ ਜਿੰਨੇ ਤੇਈ ਦੇ ਤੇਈ ਜ਼ਿਲ੍ਹੇ ਨੇ, ਇਹਨਾਂ ਤੇਈ ਜ਼ਿਲ੍ਹਿਆਂ ਦੇ ਵਿੱਚ sound and light show Sahib Shri Guru Tegh Bahadur Sahib ਦੀ ਜੀਵਨੀ ਦੇ ਉੱਤੇ, ਤਾਂ ਜੋ ਸਾਡੀ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ ਇਹ ਸਾਊਂਡ ਐਂਡ ਲਾਈਟ ਸ਼ੋਅ ਦੇਖ ਕੇ ਸਾਡੇ ਬੱਚਿਆਂ ਨੂੰ ਹੋਰ ਅੱਗੇ ਨੂੰ ਸਾਡੇ ਵਿਰਸੇ ਦੇ, ਸਾਡੀ ਵਿਰਾਸਤ ਦੀ ਔਰ ਸਾਡੇ ਗੁਰੂਆਂ ਦੀ ਕੁਰਬਾਨੀ ਬਾਰੇ ਪਤਾ ਲੱਗ ਸਕੇ, ਇਹ ਸਾਰਾ ਦਰਸਾਇਆ ਗਿਆ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੀ ਇਸ ਪਵਿੱਤਰ ਧਰਤੀ ਦੇ ਉੱਤੇ ਅੱਜ ਤੁਸੀਂ ਜਿੱਥੇ ਇਕੱਤਰਿਤ ਹੋਏ, ਅੱਜ ਉਰੇ ਸਾਊਂਡ ਐਂਡ ਲਾਈਟ ਸ਼ੋਅ ਹੋ ਰਿਹਾ ਔਰ ਉਰੇ ਪਹਿਲਾਂ ਕੀਰਤਨ ਸਮਾਗਮ ਹੋਣਾ, ਫਿਰ ਸਾਊਂਡ ਐਂਡ ਲਾਈਟ ਸ਼ੋਅ ਹੋਣਾ। ਪੂਰੇ ਜ਼ਿਲ੍ਹੇ ਦੇ ਵਿੱਚੋਂ ਅੱਜ ਤੁਸੀਂ ਦੇਖ ਸਕਦੇ ਹੋ, ਮੇਰੇ ਨਾਲ ਸਾਡੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਸਾਹਿਬ ਸਰਦਾਰ ਲਖਵੀਰ ਸਿੰਘ ਜੀ ਰਾਏ ਸਾਹਿਬ ਖੜੇ ਨੇ, ਸਾਡੇ ਅਮਲੋਹ ਤੋਂ ਐਮਐਲਏ ਸਾਹਿਬ ਸਰਦਾਰ ਗੁਰਿੰਦਰ ਸਿੰਘ ਜੀ ਗੈਰੀ ਵੜਿੰਗ ਸਾਹਿਬ ਖੜੇ ਨੇ, ਬਸੀ ਪਠਾਣਾ ਤੋਂ ਸਾਡੇ ਐਮਐਲਏ ਸਾਹਿਬ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ ਖੜੇ ਨੇ, ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਸੋਨਾ ਠਿੰਡ ਜੀ ਖੜੇ ਨੇ, ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਜੀ ਤੇ ਸਾਰੇ ਸਾਡੇ ਜਿੰਨੇ ਪ੍ਰਸ਼ਾਸਨ, ਸਾਡੀ ਸਾਰੀ ਟੀਮ ਜਿਨ੍ਹਾਂ ਨੇ ਉਪਰਾਲਾ ਕੀਤਾ। ਔਰ ਇਹ ਅੱਜ ਜੋ ਸਾਊਂਡ ਐਂਡ ਲਾਈਟ ਸ਼ੋਅ ਹੋ ਰਿਹਾ, ਇਹਦੇ ਵਿੱਚ ਅੱਜ ਬੱਚੇ, ਸਕੂਲ ਦੇ ਬੱਚੇ ਵਲੰਟਰਲੀ ਤੌਰ ਤੇ ਆਪ ਮੁਹਾਰੇ ਤੇ ਸੰਗਤ ਪਿੰਡਾਂ ਚੋਂ, ਸ਼ਹਿਰਾਂ ਚੋਂ ਆਪ ਮੁਹਾਰੇ ਚੱਲ ਕੇ ਅੱਜ ਉਰੇ ਪਹੁੰਚੀ ਹੈ। ਔਰ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਦੇ ਨੇ, ਅੱਜ ਸੰਗਤ ਉਹ ਇਕੱਠ ਦੇ ਰੂਪ 'ਚ ਪਹੁੰਚੀ ਹੈ। ਔਰ ਇਹ ਜਿਹੜਾ ਸਾਊਂਡ ਐਂਡ ਲਾਈਟ ਸ਼ੋਅ ਜਿਹੜਾ ਦੇਖਣਗੇ, ਉਸ ਤੋਂ ਬਾਅਦ ਚੋਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਅੱਜ ਸਾਨੂੰ ਵੀ ਨਹੀਂ ਪਤਾ ਹੋਣੀਆਂ ਕਿ ਸਾਡੇ ਗੁਰੂ ਸਾਹਿਬ ਨੇ ਆਹ ਕੁਝ ਵੀ ਝੱਲਿਆ ਸਾਡੇ ਪਿੱਛੇ। ਤਾਂ ਅੱਜ ਇਸ ਸਾਊਂਡ ਐਂਡ ਲਾਈਟ ਸ਼ੋਅ ਦੇ ਮਾਧਿਅਮ ਦੇ ਨਾਲ ਸਾਡੇ ਬੱਚਿਆਂ ਤੱਕ, ਸਾਡੀ ਆਉਣ ਵਾਲੀ ਜਨਰੇਸ਼ਨ ਤੱਕ ਇੱਕ ਬਹੁਤ ਵੱਡਾ ਸੁਨੇਹਾ ਜਾਊਗਾ।
ਮੰਤਰੀ ਸਾਹਿਬ, ਜਿਸ ਤਰ੍ਹਾਂ ਤੁਸੀਂ ਸਿਆਸਤ ਤੋਂ ਉੱਪਰ ਉੱਠ ਕੇ ਸਾਰੇ ਸੂਬਿਆਂ ਦੇ ਮੁੱਖ ਮੰਤਰੀ ਨੂੰ ਨਿੱਜੀ ਤੌਰ ਤੇ ਨਿਮੰਤਰਣ ਦੇ ਕੇ ਆਏ ਹੋ, ਪੀਐਮ ਲੈਵਲ ਤੱਕ ਜਿਹੜਾ ਇਨਵੀਟੇਸ਼ਨ ਗਿਆ, ਉਹਨਾਂ ਦਾ ਕੀ ਰਿਐਕਸ਼ਨ ਰਿਹਾ ਅੱਜ ਫਿਰ ਉਪਰਾਲੇ ਨੂੰ ਲੈ ਕੇ?
ਦੇਖੋ, ਸਾਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮ ਸੀ ਕਿ ਸ਼ਰਧਾ ਦੇ ਨਾਲ ਸਾਰੇ ਭਾਰਤ ਦੇ ਜਿੰਨੇ ਅਠਾਈ ਸੂਬੇ ਨੇ, ਅਠਾਈ ਸੂਬਿਆਂ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬਾਨਾਂ ਨੂੰ ਤੁਸੀਂ ਜਾ ਕੇ ਨਿਮੰਤਰਣ ਦੇਣਾ, ਔਰ ਜਿਹਦੇ ਤਹਿਤ ਸਾਡੇ ਕੰਸਰਨਡ ਦੋ ਦੋ ਕੈਬਨਿਟ ਮਿਨਿਸਟਰ ਸਾਹਿਬਾਨਾਂ ਦੀ ਡਿਊਟੀ ਲਗਾਈ ਗਈ ਸੀ ਔਰ ਸਾਰੇ ਜਾ ਕੇ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਸਾਹਿਬ ਨੂੰ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਹੋਣ ਜਾ ਰਿਹਾ ਰਾਜ ਪੱਧਰੀ ਸਮਾਗਮ, ਉਹਦੇ ਵਿੱਚ ਮਤਲਬ ਨਤਮਸਤਕ ਹੋਣ ਲਈ ਗੁਰੂ ਸਾਹਿਬ ਦੇ ਅੱਗੇ ਤਾਂ ਅਸੀਂ ਸਾਰਿਆਂ ਨੂੰ ਸੁਨੇਹਾ ਦੇ ਕੇ ਆਏ ਹਾਂ, ਨਿੱਘਾ ਸੁਨੇਹਾ ਦੇ ਕੇ ਆਏ ਹਾਂ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਸਾਡੇ ਡਿਗਨੇਟਰੀਜ਼ ਨੇ, ਅਸੀਂ ਸਾਰਿਆਂ ਨੂੰ ਜਾਣੀ ਕਿ ਉੱਥੇ ਸੁਨੇਹੇ ਦਿੱਤੇ ਨੇ। ਬਾਕੀ ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਸਾਡੇ ਸਤਿਕਾਰਯੋਗ ਜਿੱਥੇ ਵੀ ਗੁਰੂ ਸਾਹਿਬ ਨੂੰ ਮੰਨਣ ਵਾਲੀ ਸੰਗਤ ਬੈਠੀ ਹੈ, ਸਾਰੇ ਜਣੇ ਵੱਧ ਚੜ੍ਹ ਕੇ ਆਪਣੇ ਪਰਿਵਾਰਾਂ ਨੂੰ ਲੈ ਕੇ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਪਹੁੰਚੋ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ।